ਅਸੀਂ ਮੰਗਤੇ ਪੈਦਾ ਨਹੀਂ ਹੋਏ ਗੁਰੂ ਗੋਬਿੰਦ ਸਿੰਘ ਖਾਲਸਾ ਸੱਚੇ ਪਾਤਸ਼ਾਹ ਨੇ ਸਾਨੂੰ ਰਾਜੇ ਬਣਾਇਆ ਸੀ ਅੱਜ ਵੀ ਕੌਮ ਦੇ ਅੰਦਰ ਦਰਦ ਛਾਠਾ ਮਾਰਦਾ ਕੌਮ ਚਾਹੁੰਦੀ ਹੈ ਕਿ ਕੋਈ ਐਸਾ ਪੰਥ ਪ੍ਰਵਾਨਤ ਲੀਡਰ ਜਿਸੇ ਮੇਗਰ ਅੱਖਾਂ ਮੀਚ ਕੇ ਤੁਰਿਆ ਜਾ ਸਕੇ ਜਿਹੜਾ ਸਾਨੂੰ ਆਪਣੇ ਨਿਸ਼ਾਨੇ ਤੱਕ ਪਹੁੰਚਾਵੇ ਸਾਡੀਆਂ ਉਹ ਹੱਕੀ ਮੰਗਾਂ ਸਾਡੀਆਂ ਬੁਨਿਆਦੀ ਮੰਗਾਂ ਸਾਡੇ ਪੰਥ ਦੀ ਹੂਕ ਵਿੱਚੋਂ ਨਿਕਲੀਆਂ ਹੋਈਆਂ ਸਾਡੀਆਂ ਉਹ ਮੰਗਾ ਪਤਾ ਨਹੀਂ ਕਿੱਥੇ ਰੋਣ ਕੇ ਰਹਿ ਗਈਆਂ ਕੌਮ ਜਿੱਥੇ ਲੀਡਰਲੈਸ ਮਹਿਸੂਸ ਕਰ ਰਹੀ ਹੈ ਆਗੂਆਂ ਤੋਂ ਹੀਣੀ ਮਹਿਸੂਸ ਕਰ ਦੇ ਕਰ ਰਹੀ ਹੈ ਖਾਲਸਾ ਪੰਥ ਜੀ ਉਥੇ ਦਿਲ ਦੇ ਅੰਦਰ ਇੱਕ ਦਰਦ ਹੈ ਇੱਕ ਹੂਕਾ ਕੌਮ ਦੇ ਨੌਜਵਾਨਾਂ ਦੇ ਦਿਲਾਂ ਦੇ ਅੰਦਰ ਜਦੋਂ ਅਸੀਂ ਆਪਣਾ ਇਤਿਹਾਸ ਫੜ ਚੱਲਦੇ ਆ ਕਿੰਨੇ ਉਤਰਾਵਾ ਚੜਾਵਾ ਦੇ ਵਿੱਚੋਂ ਕੌਮ ਕਿੰਨੀਆਂ ਔਖੜਾਂ ਪਾਰ ਕਰਕੇ ਕਿੰਨੇ ਹੱਲਿਆਂ ਨੂੰ ਪਾਰ ਕਰਕੇ ਕਿੰਨੇ ਨੁਕਸਾਨ ਤੋਂ ਬਾਅਦ ਅੱਜ ਇਸ ਸੰਕਟ ਦੇ ਵਿੱਚੋਂ ਦੀ ਫੇਰ ਇੱਕ ਧਰਤਲ ਤੇ ਆ ਕੇ ਬੈਠੀ ਹੈ ਆ ਮੇਰੀਆਂ ਭੈਣਾਂ ਬੈਠੀਆਂ ਨੇ ਸਰਕਾਰਾਂ ਬਣੀਆਂ ਇੱਕ ਸਟੇਟਮੈਂਟ ਆਈ ਕਿ ਘਰੇਲੂ ਔਰਤਾਂ ਨੂੰ ਮਹੀਨੇ ਦਾ 2000 ਰੁਪਇਆ ਉਹਨਾਂ ਦੇ ਖਾਤਿਆਂ ਵਿੱਚ ਆਇਆ ਕਰੇਗਾ ਆਟਾ ਦਾਲ ਦੀਆਂ ਸਕੀਮਾਂ ਜਾਰੀ ਰਹਿਣਗੀਆਂ ਬੱਸਾਂ ਤੇ ਚੜ੍ਹਨ ਲਈ ਫ੍ਰੀ ਟਿਕਟਾਂ ਦਿੱਤੀਆਂ ਜਾਣਗੀਆਂ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਹੂਲਤਾਂ ਖਾਲਸਾ ਜੀ ਇਹ ਸਾਡਾ ਕਿਰਦਾਰ ਨਹੀਂ ਸੀ ਪੰਥ ਦਾ ਦਰਦ ਰੱਖਣ ਵਾਲੇ ਆਗੂ ਭਾਵੇਂ ਕਿਸੇ ਵੀ ਦਲ ਨਾਲ ਸੰਬੰਧਤ ਹੋਣ ਕਿਸੇ ਵੀ ਸੇਵਾ ਸਭਾ ਸੁਸਾਇਟੀ ਨਾਲ ਸੰਬੰਧਤ ਹੋਣ ਜਦੋਂ ਕੌਮਾਂ ਦੇ ਆਗੂ ਤਰਾਸ ਦੀ ਸਾਹਮਣੇ ਵੇਖਦੇ ਹੋਏ ਵੀ ਮੌਨ ਤਾਨ ਕਰ ਲੈਣ ਅਜਿਹੀ ਚੁੱਪ ਕੌਮਾਂ ਨੂੰ ਖਤਮ ਕਰ ਦਿੰਦੀ ਹੈ ਖਤਰਨਾਕ ਹੋਇਆ ਕਰਦੀ ਹੈ ਬਾਰਡਰ ਲਾਈਨ ਸਟੇਟ ਬੈਠਾ ਹੈ ਪੰਜਾਬ ਇੱਕ ਸੰਵੇਦਨਸ਼ੀਲ ਸਟੇਟ ਹੈ ਸ਼ੁਰੂ ਤੋਂ ਹੀ ਰਹਾ ਅਸੀਂ ਜੀਓ ਪੋਲਿਟਿਕਸ ਨੂੰ ਕਿਉਂ ਇਗਨੋਰ ਕਰ ਰਹੇ ਹਾਂ ਬਖਾਨਮ ਸਰ ਇੱਕ ਆਰਗੈਨਿਕ ਪੜਚੀ ਕਰਕੇ ਜਿਹੜੀ ਜਾਲੀ ਨਾ ਹੋਵੇ ਜਿਹੜੀ ਬੋਗਸ ਨਾ ਹੋਵੇ ਤੇ ਪੰਥ ਦੀ ਪਾਰਟੀ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਕੀਤੀ ਜਾਵੇ ਜੇ ਅੱਜ ਸਾਡੇ ਨੌਜਵਾਨ ਨਸ਼ਿਆਂ ਵੱਲ ਚਲੇ ਗਏ ਜੇ ਅੱਜ ਸਾਡੀ ਨੌਜਵਾਨ ਪੀੜੀ દિਸ਼ਾਹੀਨ ਹੋਈ ਫਿਰਦੀ ਹੈ ਤਾਂ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਇਹਦੇ ਵਿੱਚ ਕਸੂਰ ਸਾਡਾ ਆਪਣਾ ਹੈ ਪੰਤ ਕੀ ਜੀਤ ਤਾਂ ਹੀ ਹੋਣੀ ਹੈ ਜੇ ਅਸੀਂ ਨਿਜ ਤਿਆਰ ਕਰਕੇ ਨਿਜ ਨੂੰ ਨਿਜੀ ਪ੍ਰਸਤੀ ਤੋਂ ਉੱਪਰ ਉੱਠ ਕੇ ਕਿਸੇ ਲੀਟਰ ਦੇ ਪਿਛਲਾਗ ਨਾ ਬਣ ਕੇ ਉਸ ਸ੍ਰੀ ਅਕਾਲ ਦੇ ਤਖਤ ਨਾਲ ਜੁੜੀਏ ਹੋ ਵੋ ਕੱਤਰ ਮਿਲੋ ਮੇਰੇ ਭਾਈ ਦੁਬਿ ਤਾ ਦੂਰ ਕਰੋ ਲਿਵਲਾਏ ਹਰ ਨਾਮੇ ਕਹਿ ਹੋ ਵੋ ਜੋਰੀ ਗੁਰਮਖ ਬੈਸੋ ਸਫਾ ਵਾ ਸ਼ਾਹਦੇ ਮਹਾਨ ਵਾਕ ਅਨਸਾਰ ਦੁਨੀਆ ਦੀ ਸਭ ਤੋਂ ਕੀਮਤੀ ਅਤੇ ਪਵਿੱਤਰ ਧਰਤੀ ਦੇ ਉੱਤੇ ਜੁੜ ਬੈਠੇ ਸਰਬਤ ਮਾਈ ਪਾਈ ਬਹੁਤ ਹੀ ਸਤਿਕਾਰਯੋਗ ਕੌਮ ਦੇ ਆਗੂ ਸਹਿਬਾਨ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ ਅਤੇ ਗੁਰੂ ਰੂਪ ਗੁਰੂ ਖਾਲਸਾ ਪੰਥ ਜੀਓ ਆਓ ਸਭ ਤੋਂ ਪਹਿਲਾਂ ਅਲਗੀਤਰ ਪਾਤਸ਼ਾਹੀ ਬਖਸ਼ੀ ਹੋਏ ਫਤਿਹ ਦੀ ਸਾਂਝ ਪਾਈਏ ਜੀ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਖੰਡੇ ਬਾਟੇ ਦੀ ਪਾਹੁਲ ਤਿਆਰ ਕਰਕੇ ਇੱਕ ਐਸੇ ਖਾਲਸਾ ਪੰਥ ਵਰਗੀ ਬਹਾਦਰ ਕੌਮ ਨੂੰ ਜਨਮ ਦਿੱਤਾ ਜੀਦਾ ਇਤਿਹਾਸ ਜੀਤੇ ਵਰਗਾ ਇਤਿਹਾਸ ਦੁਨੀਆ ਦੇ ਕਿਸੇ ਹੋਰ ਕੌਮ ਦੇ ਕੋਲ ਨਹੀਂ ਹੈ ਜਦੋਂ ਅਸੀਂ ਆਪਣਾ ਇਤਿਹਾਸ ਫੜ ਚੋਲਦੇ ਆ ਕਿੰਨੇ ਉਤਰਾਵਾ ਚੜਾਵਾ ਦੇ ਵਿੱਚੋਂ ਕੌਮ ਕਿੰਨੀਆਂ ਔਕੜਾਂ ਪਾਰ ਕਰਕੇ ਕਿੰਨੇ ਹੱਲਿਆਂ ਨੂੰ ਪਾਰ ਕਰਕੇ ਕਿੰਨੇ ਨੁਕਸਾਨ ਤੋਂ ਬਾਅਦ ਅੱਜ ਇਸ ਸੰਕਟ ਦੇ ਵਿੱਚੋਂ ਦੀ ਫੇਰ ਇੱਕ ਤਰ੍ਹਾਂ ਹੱਲ ਤੇ ਆ ਕੇ ਬੈਠੀ ਹੈ ਸਮਾ ਬੜਾ ਸੰਵੇਦਨਸ਼ੀਲ ਹੈ ਕੌਮ ਜਿੱਥੇ ਲੀਡਰਲੈਸ ਮਹਿਸੂਸ ਕਰ ਰਹੀ ਹੈ ਆਗੂਆਂ ਤੋਂ ਹੀਣੀ ਮਹਿਸੂਸ ਕਰ ਰਹੀ ਹੈ ਖਾਲਸਾ ਪੰਥ ਜੀ ਉਥੇ ਦਿਲ ਦੇ ਅੰਦਰ ਇੱਕ ਦਰਦ ਹੈ ਇੱਕ ਹੂ ਕਾ ਕੌਮ ਦੇ ਨੌਜਵਾਨਾਂ ਦੇ ਦਿਲਾਂ ਦੇ ਅੰਦਰ ਕਿਉਂਕਿ ਜੇ ਗੱਲ ਕਰੀਏ ਨੌਜਵਾਨੀ ਦੀ ਜੇ ਗੱਲ ਕਰੀਏ ਸਮੁੱਚੇ ਖਾਲਸਾ ਪੰਥ ਦੀ ਜਜਬਾਤਾਂ ਦੀ ਅੱਜ ਵੀ ਕੋਈ ਘਾਟ ਨਹੀਂ ਅੱਜ ਵੀ ਕੌਮ ਦੇ ਅੰਦਰ ਦਰਦ ਠਾਠਾ ਮਾਰਦਾ ਕੌਮ ਚਾਹੁੰਦੀ ਹੈ ਕਿ ਕੋਈ ਐਸਾ ਪੰਥ ਪ੍ਰਵਾਨਤ ਲੀਡਰ ਜਿਹਦੇ ਮੇਗਰ ਅੱਖਾਂ ਮੀਚ ਕੇ ਤੁਰਿਆ ਜਾ ਸਕੇ ਜਿਹੜਾ ਸਾਨੂੰ ਆਪਣੇ ਨਿਸ਼ਾਨੇ ਤੱਕ ਪਹੁੰਚਾਵੇ ਗੱਲ ਕਰਨੀ ਸੀ ਲੀਡਰਾਂ ਨੇ ਪੰਜਾਬ ਦੇ ਫੈਡਰਲ ਟਾਂਚੇ ਦੀ ਗੱਲ ਕਰਨੀ ਸੀ ਪੰਥਕ ਲੀਡਰਸ਼ਿਪ ਨੇ ਸਾਡੇ ਉਸ ਅਨੰਦਪੁਰ ਸਾਹਿਬ ਦੇ ਮਤੇ ਦੀ ਪਾਵੇਂ ਸਮੇਂ ਅਨੁਸਾਰ ਉਹਦੇ ਵਿੱਚ ਬਹੁਤ ਸਾਰੀਆਂ ਤਰਮੀਮਾਂ ਦੀ ਲੋੜ ਹੈ ਪਰ ਸਾਡੀਆਂ ਉਹ ਹੱਕੀ ਮੰਗਾਂ ਸਾਡੀਆਂ ਬੁਨਿਆਦੀ ਮੰਗਾਂ ਸਾਡੇ ਪੰਥ ਦੀ ਹੂਕ ਵਿੱਚੋਂ ਨਿਕਲੀਆਂ ਹੋਈਆਂ ਸਾਡੀਆਂ ਉਹ ਮੰਗਾਂ ਪਤਾ ਨਹੀਂ ਕਿੱਥੇ ਰੋਲ ਕੇ ਰਹਿ ਗਈਆਂ ਅੱਜ ਜਿੱਥੇ ਅਸੀਂ ਬੇਵੱਸ ਹੋਏ ਮਹਿਸੂਸ ਕਰਦੇ ਸੀ ਉੱਥੇ ਕੌਮ ਇੱਕ ਬੜੀ ਵੱਡੀ ਤਰਾਸ ਦੀ ਬૌਧਿਕ ਕੰਗਾਲੀ ਵੱਲ ਵੀ ਵੱਧ ਰਹੀ ਹੈ ਮੈਂ ਕੱਲ ਹੀ ਕਿਸੇ ਬੁੱਧੀਜੀਵੀ ਨਾਲ ਵਿਚਾਰ ਕਰ ਰਹੀ ਸੀ ਪੰਥਕ ਵਿਚਾਰਾਂ ਕਰਦੇ ਕਰਦੇ ਮੈਂ ਗੱਲ ਕੀਤੀ ਕਿ ਅਸੀਂ ਜੀਓ ਪੋਲਿਟਿਕਸ ਦੀ ਗੱਲ ਕਿਉਂ ਨਹੀਂ ਕਰਦੇ ਪੰਥ ਦਾ ਬਹੁਤ ਵੱਡਾ ਹਿੱਸਾ ਸਾਡੀ ਨੌਜਵਾਨੀ ਹੈ ਸਾਡੇ ਬੁੱਧੀਜੀਵੀ ਨੇ ਸਾਡਾ ਇਹ ਵਰਗ ਚਾਹੁੰਦਾ ਹੈ ਕਿ ਸਾਨੂੰ ਸਟ੍ਰੀਮ ਲਾਈਨ ਕਰਕੇ ਸਾਡੀ એનર્ਜੀ ਨੂੰ ਸਟ੍ਰੀਮ ਲਾਈਨ ਕੀਤਾ ਜਾਵੇ ਸਾਨੂੰ ਕੋਈ ਵਿਜ਼ਨ ਦਿੱਤੀ ਜਾਵੇ ਪੰਥ ਨੂੰ ਕੋਈ ਅਜੰਡਾ ਦਿੱਤਾ ਜਾਵੇ ਅਸੀਂ ਬਾਰਡਰ ਲਾਈਨ ਸਟੇਟ ਬੈਠਾ ਪੰਜਾਬ ਇੱਕ ਸੰਵੇਦਨਸ਼ੀਲ ਸਟੇਟ ਹੈ ਸ਼ੁਰੂ ਤੋਂ ਹੀ ਰਹਾ ਅਸੀਂ ਜੀਓ ਪੋਲਿਟਿਕਸ ਨੂੰ ਕਿਉਂ ਇਗਨੋਰ ਕਰ ਰਹੇ ਆ ਤਾਂ ਮੈਨੂੰ ਬੜਾ ਸੁਲਝਿਆ ਹੋਇਆ ਉੱਤਰ ਮਿਲਿਆ ਕਹਿੰਦੇ ਬੀਬਾ ਜੀ ਜੀਓ ਪੋਲਿਟਿਕਸ ਨੂੰ ਸਮਝੇਗਾ ਕੌਣ ਮਾਫ ਕਰਨਾ ਸਾਡੇ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ ਸਾਨੂੰ ਸਕੀਮਾਂ ਦੇ ਵਿੱਚ ਸਾਡੀਆਂ ਸਰਕਾਰਾਂ ਨੇ ਐਵੇਂ ਉਲਝਾ ਦਿੱਤਾ ਆ ਮੇਰੀਆਂ ਭੈਣਾਂ ਬੈਠੀਆਂ ਨੇ ਸਰਕਾਰਾਂ ਬਣੀਆਂ ਇੱਕ ਸਟੇਟਮੈਂਟ ਆਈ ਕਿ ਘਰੇਲੂ ਔਰਤਾਂ ਨੂੰ ਮਹੀਨੇ ਦਾ 2000 ਰੁਪਇਆ ਉਹਨਾਂ ਦੇ ਖਾਤਿਆਂ ਵਿੱਚ ਆਇਆ ਕਰੇਗਾ ਆਟਾ ਦਾਲ ਦੀਆਂ ਸਕੀਮਾਂ ਜਾਰੀ ਰਹਿਣਗੀਆਂ ਬੱਸਾਂ ਤੇ ਚੜ੍ਹਨ ਲਈ ਫ੍ਰੀ ਟਿਕਟਾਂ ਦਿੱਤੀਆਂ ਜਾਣਗੀਆਂ ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸਹੂਲਤਾਂ ਖਾਲਸਾ ਜੀ ਇਹ ਸਾਡਾ ਕਿਰਦਾਰ ਨਹੀਂ ਸੀ ਇਹ ਸਾਡੇ ਸੰਸਕਾਰ ਨਹੀਂ ਸਨ ਅਸੀਂ ਮੰਗਤੇ ਪੈਦਾ ਨਹੀਂ ਹੋਏ ਗੁਰੂ ਗੋਬਿੰਦ ਸਿੰਘ ਖਾਲਸਾ ਸੱਚੇ ਪਾਤਸ਼ਾਹ ਨੇ ਸਾਨੂੰ ਰਾਜੇ ਬਣਾਇਆ ਸੀ ਇਸ ਧਰਤੀ ਦਾ ਇਤਿਹਾਸ ਫੜਚੋਲ ਕੇ ਦੇਖ ਲਈਏ ਮਾਤ ਗੁਜਰੀ ਨੂੰ ਯਾਦ ਕਰੀਏ ਜਗਤ ਮਾਤ ਨੂੰ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ ਬਾਬਾ ਦੀਪ ਸਿੰਘ ਵੱਲੋਂ ਵਹੀ ਹੋਈ ਖੰਡੇ ਦੇ ਨਾਲ ਉਸ ਲਕੀਰ ਨੂੰ ਯਾਦ ਕਰੀਏ ਕਿ ਕਿੱਥੇ ਸਾਡੇ ਉਹ ਕੀਤੇ ਕਿੱਥੇ ਸਾਡੇ ਉਹ ਸੰਸਕਾਰ ਕਿੱਧੇ ਵੜ ਮੁਲੇ ਸਾਡੇ ਕੌਮੀ ਸਿਧਾਂਤ ਤੇ ਅਸੀਂ ਪਿਛਲਗ ਲੱਗ ਗਏ ਉਹਨਾਂ ਨਿਕੀਆਂ ਨਿਕੀਆਂ ਉਹਨਾਂ ਸਕੀਮਾਂ ਦੇ ਮਗਰ ਲੱਗ ਕੇ ਅਸੀਂ ਆਪਣਾ ਨਿਜ ਆਪਣਾ ਸੰਵਿਧਾਨ ਤਿਆਗ ਕੇ ਆਪਣਾ ਮਨੋਬਲ ਤੋੜ ਕੇ ਮਰਜਾਏ ਹੋਏ ਚਿਹਰਿਆਂ ਦੇ ਨਾਲ ਘਰ ਬੈਠ ਗਏ ਕੌਣ ਕਰੇਗਾ ਇਹਨਾਂ ਸਮੱਸਿਆਵਾਂ ਦਾ ਹੱਲ ਕੌਣ ਆਏਗਾ ਰਾਧ ਸੇਰਾ ਬਣ ਕੇ ਜਦੋਂ ਜਦੋਂ ਕੌਮ ਤੇ ਭੀੜ ਪਈ ਹੈ ਬੁੱਧੀ ਜੀਵੀਆਂ ਨੇ ਵੀ ਹਾਂ ਦਾ ਨਾਰਾ ਮਾਰਿਆ ਪਰ ਅਫਸੋਸ ਅੱਜ ਦੇ ਦੌਰ ਦੇ ਵਿੱਚ ਅਜੋਕੇ ਸਮੇਂ ਦੇ ਵਿੱਚ ਜਦੋਂ ਪੰਥ ਬૌਧਿਕ ਕੰਗਾਲੀ ਵੱਲ ਵੱਧ ਰਿਹਾ ਹੈ ਜੀਓ ਪੋਲਿਟਿਕਸ ਦੀ ਗੱਲ ਕਿਤੇ ਨਹੀਂ ਹੋ ਰਹੀ ਸਮਝ ਵੀ ਨਹੀਂ ਆ ਰਹੀ ਸਿੱਖ ਨੌਜਵਾਨੀ ਨੇ ਕੋਈ ਜੀਓ ਪੋਲਿਟਿਕਸ ਦੇ ਵਿੱਚ ਕਹਿਣਾ ਕੀ ਹੈ ਕਰਨਾ ਕੀ ਹੈ ਤਾਂ ਉਹ ਸਮੇਂ ਦੇ ਵਿੱਚ ਖਾਲਸਾ ਜੀ ਸੁਹਿਰਦ ਪੰਥਕ ਧਿਰਾਂ ਦਾ ਮੌਨ ਰਹਿਣਾ ਸਭ ਤੋਂ ਵੱਧ ਖਤਰਨਾਕ ਹੈ ਜਦੋਂ ਸਿੱਖ ਬੁੱਧੀਜੀਵੀ ਪੰਥ ਦਾ ਦਰਦ ਰੱਖਣ ਵਾਲੇ ਆਗੂ ਭਾਵੇਂ ਕਿਸੇ ਵੀ ਦਲ ਨਾਲ ਸੰਬੰਧਤ ਹੋਣ ਕਿਸੇ ਵੀ ਸੇਵਾ ਸਭਾ ਸੁਸਾਇਟੀ ਨਾਲ ਸੰਬੰਧਤ ਹੋਣ ਜਦੋਂ ਕੌਮਾਂ ਦੇ ਆਗੂ ਤਰਾਸ ਦੀ ਸਾਹਮਣੇ ਵੇਖਦੇ ਹੋਏ ਵੀ ਮੌਨ ਤारण ਕਰ ਲੈਣ ਅਜਿਹੀ ਚੁੱਪ ਕੌਮਾਂ ਨੂੰ ਖਤਮ ਕਰ ਦਿੰਦੀ ਹੈ ਖਤਰਨਾਕ ਹੋਇਆ ਕਰਦੀ ਹੈ ਸਾਨੂੰ ਲੋੜ ਹੈ ਖਾਲਸਾ ਜੀ ਉਸ ਚੁੱਪੀ ਨੂੰ ਤੋੜਨ ਦੀ ਸਾਨੂੰ ਲੋੜ ਹੈ ਉਸ ਮੌਨ ਵਿੱਚੋਂ ਬਾਹਰ ਆ ਕੇ ਇਹਨਾਂ ਨੌਜਵਾਨਾਂ ਨੂੰ ਸਹਿਤ ਦੇਣ ਦੀ ਇਹਨਾਂ ਨੌਜਵਾਨਾਂ ਦੇ ਵਿੱਚ ਕਿਸੇ ਜਜ਼ਬਾਤ ਦੀ ਘਾਟ ਨਹੀਂ ਤੁਸੀਂ ਆਵਾਜ਼ ਦਿੱਤੀ ਸਰਬੱਤ ਖਾਲਸੇ ਦੀ ਇਹ ਵਹੀਰਾ ਕੱਟ ਕੇ ਤੁਰ ਪਏ ਕਿਸੇ ਵੀ ਸਮੇਂ ਮੰਚ ਤੋਂ ਆਵਾਜ਼ ਜਦੋਂ ਨੌਜਵਾਨਾਂ ਨੂੰ ਲੱਗਿਆ ਕਿ ਸਾਡੇ ਦਿਲ ਦੀ ਗੱਲ ਕੀਤੀ ਹੈ ਇਹਨਾਂ ਦੀ ਸ਼ਮੂਲੀਅਤ ਵਿੱਚ ਕੋਈ ਕਮੀ ਨਹੀਂ ਆਈ ਕਮੀ ਕਿੱਥੇ ਸੀ ਕਮੀ ਸਾਡੇ ਲੀਡ ਕਰਨ ਵਿੱਚ ਸੀ ਖਾਲਸਾ ਜੀ ਜਰਾ ਸੋਚ ਕੇ ਵੇਖੋ ਜਦੋਂ ਨੌਵੇਂ ਪਾਤਸ਼ਾਹ ਕੋਲੇ ਕਸ਼ਮੀਰੀ ਪੰਡਤ ਆਏ ਆਪਣੀ ਹੂਕ ਲੈ ਕੇ ਆਏ ਕਿ ਗੁਰੂ ਪਾਤਸ਼ਾਹ ਬਚਾਓ ਸਾਨੂੰ ਸਾਡੇ ਤਿਲਕ ਜੰਜੂ ਦੀ ਰਾਖੀ ਕਰੋ ਉਸ ਸਮੇਂ ਤੇ ਬਾਲ ਅਵਸਥਾ ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੇ ਹਾਂ ਦਾ ਨਾਰਾ ਨਾ ਮਾਰਦੇ ਤਾਂ ਅੱਜ ਇਤਿਹਾਸ ਕੀ ਹੁੰਦਾ ਕਿਹਨੇ ਕਹਿਣਾ ਸੀ ਧਰਮ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਭਾਈ ਜੈਤਾ ਜੀ ਕਿਵੇਂ ਸੀਸ ਲੈ ਕੇ ਆਉਂਦੇ ਪੰਜਾਬ ਦੀ ਧਰਤੀ ਤੇ ਇਸ ਤੋਂ ਅੱਗੇ ਚੱਲੀਏ ਖਾਲਸਾ ਜੀ ਮਾਤ ਗੁਜਰੀ ਆਨੰਦਪੁਰ ਸਾਹਿਬ ਦਾ ਕਿਲਾ ਖਾਲੀ ਹੋਇਆ ਛੋਟੇ ਸਹਰਜਾਦਿਆਂ ਦੇ ਨਾਲ ਇਸ ਧਰਤੀ ਤੇ ਪਹੁੰਚੇ ਠੰਡੇ ਬੁਰਜ ਨੂੰ ਯਾਦ ਕਰੋ ਜੇ ਉਹ ਦੋ ਤਿੰਨ ਰਾਤਾਂ ਮਾਤਾ ਗੁਜਰੀ ਆਪਣੇ ਗੋਡਿਆਂ ਦੇ ਨਾਲ ਗੁਰੂ ਕਲਗੀਧਰ ਪਾਤਸ਼ਾਹ ਦੇ ਸਹਰਜਾਦਿਆਂ ਨੂੰ ਬਿਠਾ ਕੇ ਸਾਰੀ-ਸਾਰੀ ਰਾਤ ਆਪਣੇ ਦਾਦੇ ਪਰਦਾਦੇ ਆਪਣੇ ਕੌਮ ਦੀਆਂ ਗੱਲਾਂ ਨਾ ਕਰਦੇ ਉਹਨਾਂ ਨੂੰ ਨਾ ਸਮਝਾਉਂਦੇ ਉਹਨਾਂ ਨੂੰ ਆਉਣ ਵਾਲੇ ਸਮੇਂ ਲਈ ਤਿਆਰ ਨਾ ਕਰਦੇ ਤਾਂ ਅੱਜ ਸਰਹੰਦ ਦਾ ਇਤਿਹਾਸ ਕੀ ਹੁੰਦਾ ਕੀ ਤੁਸੀਂ ਸੋਚ ਸਕਦੇ ਸੀ ਅੱਜ ਸਰਹੰਦ ਨੂੰ ਕਿਸੇ ਨੇ ਫਤਿਹਗੜ੍ਹ ਸਾਹਿਬ ਨਹੀਂ ਸੀ ਕਹਿਣਾ ਅੱਜ ਸਰਹੰਦ ਨੂੰ ਕਿਸੇ ਪਰ ਪਵਿੱਤਰ ਧਰਤੀ ਦਾ ਦਰਜਾ ਨਹੀਂ ਸੀ ਦੇਣਾ ਅੱਜ ਸਰਹੰਦ ਦੀ ਧਰਤੀ ਸਭ ਤੋਂ ਵੱਧ ਜ਼ਾਲਮ ਜ਼ੁਲਮ ਵਾਲੀ ਧਰਤੀ ਹੋਣੀ ਸੀ ਜੇ ਸਾਹਿਬਜ਼ਾਦਿਆਂ ਨੂੰ ਮਾਤ ਗੁਜਰੀ ਉਹਨਾਂ ਦੇ ਵਿੱਚ ਹਾਂ ਦਾ ਨਾਰਾ ਮਾਰ ਕੇ ਉਹਨਾਂ ਵਿੱਚ ਚਿੰਗ ਪਰ ਕੇ ਤਿਆਰ ਕਰਕੇ ਉਹਨਾਂ ਨੂੰ ਨੀਹਾਂ ਦੇ ਵਿੱਚ ਨਾ ਭੇਜਦੀ ਸਾਧ ਸੰਗਤ ਜੀ ਆਪਣੇ ਇਤਿਹਾਸ ਤੋਂ ਸਿੱਖ ਲੈਣ ਦੀ ਲੋੜ ਹੈ ਸਾਡੀ ਪੰਜ ਮੈਮਰੀ ਦੀ ਕਮੇਟੀ ਦੀ ਜੋ ਸਾਡੀ ਸੇਵਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਈ ਗਈ ਉਸ ਫਸੀਲ ਤੋਂ ਪਵਿੱਤਰ ਫਸੀਲ ਤੋਂ 2 ਦਸੰਬਰ ਦੇ ਹੁਕਮਨਾਮੇ ਨੂੰ ਮੰਨ ਦੇ ਵਿੱਚ ਸਕੂਨ ਹੈ ਤਸੱਲੀ ਹੈ ਕਿ ਉਹ ਹੁਕਮਨਾਮਾ ਜਦੋਂ ਸਿੱਖ ਸੰਗਤ ਕੋਲੇ ਪਹੁੰਚਦਾ ਤਾਂ ਸਤਕਾਰ ਦੇ ਨਾਲ ਸਿੱਖ ਸੰਗਤ ਉਹ ਹੁਕਮਨਾਮਾ ਪਹਿਲਾਂ ਸਿਰ ਤੇ ਰੱਖਦੀ ਹੈ ਆ ਤੁਹਾਡੇ ਹੱਥਾਂ ਵਿੱਚ ਪੜੀਆਂ ਹੋਈਆਂ ਤਖਤੀਆਂ ਰਾਜ ਕਰੇਗਾ ਖਾਲਸਾ ਅਕਾਲ ਤਖਤ ਮਹਾਨ ਹੈ ਸਿੱਖ ਪੰਥ ਦੀ ਸ਼ਾਨ ਹੈ ਤੇ ਖੱਬੇ ਬੰਨੇ ਲੱਗਿਆ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਖਾਲਸਾ ਜੀ ਇਹ ਨਿਸ਼ਾਨ ਕੇ ਦੇ ਹੱਥਾਂ ਵਿੱਚ ਫੜਾਉਣੇ ਨੇ ਇਹ ਨਿਸ਼ਾਨ ਆਪਾਂ ਇਹਨਾਂ ਨੌਜਵਾਨਾਂ ਦੇ ਹੱਥਾਂ ਵਿੱਚ ਫੜਾਉਣੇ ਨੇ ਜੇ ਅੱਜ ਸਾਡੇ ਨੌਜਵਾਨਾਂ ਦੇ ਸਿਰਾਂ ਤੇ ਦਸਤਾਰਾ ਨਹੀਂ ਜੇ ਅੱਜ ਸਾਡੇ ਨੌਜਵਾਨ ਨਸ਼ਿਆਂ ਵੱਲ ਚਲੇ ਗਏ ਜੇ ਅੱਜ ਸਾਡੀ ਨੌਜਵਾਨ ਪੀੜੀ દિਸ਼ਾਹੀਨ ਹੋਈ ਫਿਰਦੀ ਆ ਤਾਂ ਇਹਦੇ ਵਿੱਚ ਕਿਸੇ ਦਾ ਕਸੂਰ ਨਹੀਂ ਇਹਦੇ ਵਿੱਚ ਕਸੂਰ ਸਾਡਾ ਆਪਣਾ ਹੈ ਅਸੀਂ ਉਹਨਾਂ ਕਸੂਰਾਂ ਨੂੰ ਆਪਣੀ ਜਿੱਥੇ ਸਟਰੈਂਥ ਵੀ ਦੇਖਣੀ ਹੈ ਅਸੀਂ ਆਪਣੀਆਂ ਕਮਜ਼ੋਰੀਆਂ ਦੀ ਵੀ ਪਰਚੋਲ ਕਰੀਏ ਉਹਨਾਂ ਨੂੰ ਵੀ ਆਪਾਂ ਸੁਣਨ ਦੀ ਸ਼ਕਤੀ ਰੱਖੀਏ ਸਹਿਨਸ਼ੀਲਤਾ ਰੱਖੀਏ ਤੇ ਇੱਕ ਲੋ ਇੱਕ ਚਾਨਣ ਮਨਾਰਾ ਜੋ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਤੱਕ ਸਭ ਤੋਂ ਸਾਨੂੰ ਮਿਲਿਆ ਕਿ ਵਿਧਾਨ ਅਨਸਾਰ ਇੱਕ ਆਰਗੈਨਿਕ ਭਰਤੀ ਕਰਕੇ ਜਿਹੜੀ ਜਾਲੀ ਨਾ ਹੋਵੇ ਜਿਹੜੀ ਬੋਗਸ ਨਾ ਹੋਵੇ ਤੇ ਪੰਥ ਦੀ ਪਾਰਟੀ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੀ ਪਾਰਟੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਪੁਨਰਸੁਰਜੀਤੀ ਕੀਤੀ ਜਾਵੇ ਤੇ ਵਿਧਾਨ ਅਨੁਸਾਰ ਪ੍ਰਧਾਨ ਸਮੇਤ ਬਾਕੀ ਅਹੁਦੇਦਾਰਾਂ ਦੀ ਚੋਣ ਕਰਕੇ ਕੌਮ ਦੀ ਝੋਲੀ ਵਿੱਚ ਪਾਇਆ ਜਾਵੇ ਜਦੋਂ ਇਸ ਤਰ੍ਹਾਂ ਦਾ ਰੋਸ਼ਨੀ ਚਾਨਣ ਮਨਾਰਾ ਇੱਕ ਰਸਤਾ ਸਾਨੂੰ ਦਿਖਾਇਆ ਸੀ ਅਕਾਲ ਤੱਕ ਸਭ ਨੇ ਸਾਧ ਸੰਗਤ ਜੀ ਹੁਣ ਸਾਡਾ ਫਰਜ਼ ਬਣਦਾ ਹੈ ਕਿ ਪੰਥ ਕੀ ਜੀਤ ਤਾਂ ਹੀ ਹੋਣੀ ਹੈ ਜੇ ਅਸੀਂ ਨਿਜ ਤਿਆਰ ਕਰਕੇ ਨੇ ਜੀ ਨੂੰ ਨਿੱਜੀ ਪ੍ਰਸਤੀ ਤੋਂ ਉੱਪਰ ਉੱਟ ਕੇ ਕਿਸੇ ਲੀਡਰ ਦੇ ਪਿਛਲਾਗ ਨਾ ਬਣ ਕੇ ਉਸ ਸ੍ਰੀ ਅਕਾਲ ਦੇ ਤਖਤ ਨਾਲ ਜੁੜੀਏ ਜਿੱਥੋਂ ਸ੍ਰੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਵੀਂ ਰੋਸ਼ਨੀ ਦੀ ਲੋਅ ਦੇ ਵਿੱਚ ਨਵੇਂ ਰਸਤੇ ਦੇ ਪੰਦੀ ਬਣੀਏ ਜਿੱਥੋਂ ਕਦੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਪ੍ਰਗਟ ਹੋਈ ਸੀ ਆਉਂਦੇ ਆਉਂਦੇ ਮੇਰੇ ਕੰਨ ਦੇ ਵਿੱਚ ਇੱਕ ਆਵਾਜ਼ ਪਈ ਕਹਿਣ ਲੱਗੇ ਤਲਵੰਡੀ ਸਾਹਿਬ ਨੂੰ ਪਾਰਟੀ ਚੋਂ ਕੱਢ ਦਿੱਤਾ ਸੀ ਮੈਂ ਇਹਦੇ ਤੇ ਸੋਚਣ ਲੱਗੀ ਇਸ ਗੱਲ ਤੇ ਵੀ ਇਹ ਕਿਵੇਂ ਹੋ ਸਕਦਾ ਦੁਨੀਆ ਤੇ ਪੈਦਾ ਪੰਜਾਬ ਦੇ ਵਿੱਚ ਪੈਦਾ ਹੋਇਆ ਹਰ ਇੱਕ ਸਿੱਖ ਦੁਨੀਆ ਤੇ ਪੈਦਾ ਹੋਇਆ ਹਰ ਇੱਕ ਸਿੱਖ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਉਹ ਜਨਮ ਤੋਂ ਅਕਾਲੀ ਹੈ ਤੇ ਮਰਨ ਤੱਕ ਅਕਾਲੀ ਰਹੇਗਾ ਸਾਧ ਸੰਗਤ ਜੀ ਹਰੇਕ ਉਹ ਵਿਅਕਤੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਤੇ ਭਰੋਸਾ ਰੱਖਦਾ ਹੈ ਜਿਹੜਾ ਉਸ ਅਕਾਲ ਪੁਰਖ ਦੇ ਵਿੱਚ ਭਰੋਸਾ ਰੱਖਦਾ ਉਹ ਮੁੱਢਾ ਕਦੀਮਾ ਤੋਂ ਪੀੜ੍ਹੀਆਂ ਤੱਕ ਅਕਾਲੀ ਰਹੇਗਾ ਸਾਨੂੰ ਇਹਨਾਂ ਦੋਬਧਾਵਾਂ ਵਿੱਚ ਪੈਣ ਦੀ ਲੋੜ ਨਹੀਂ ਸਾਨੂੰ ਇਹਨਾਂ ਚਿੰਤਾਵਾਂ ਦੇ ਵਿੱਚ ਪੈਣ ਦੀ ਲੋੜ ਨਹੀਂ ਇਹ ਲਕੀਰਾਂ ਛੋਟੀਆਂ ਨੇ ਅਸੀਂ ਵੱਡੀ ਲਕੀਰ ਖਿੱਚੀਏ بجائے ਇਸ ਦੇ ਕਿ ਖਿੱਚੀਆਂ ਹੋਈਆਂ ਲਕੀਰਾਂ ਨੂੰ ਮਟਾਉਣ ਦਾ ਯਤਨ ਕਰੀਏ ਇੱਕ ਲੰਬੀ ਲਕੀਰ ਖਿੱਚ ਕੇ ਪੰਥ ਦੇ ਅੱਗੇ ਰੱਖੀਏ ਸੱਚੇ ਪਾਤਸ਼ਾਹ ਨੇ ਸਾਨੂੰ ਜੋ ਰਸਤਾ ਦਿਖਾਇਆ ਆਪਣੇ ਧੁਰੇ ਨਾਲ ਜੁੜੀਏ ਸ੍ਰੀ ਅਕਾਲ ਤਖਤ ਸਾਹਿਬ ਜੀ ਨਾਲ ਜੁੜੀਏ ਜਿਹੜਾ ਸਦੀਵ ਤੌਰ ਤੇ ਅਟਲ ਹੈ ਖਾਲਸਾ ਜੀ ਵਿਅਕਤੀ ਵਿਸ਼ੇਸ਼ ਨੇ ਕਿਸੇ ਲੀਡਰ ਨੇ ਭਾਵੇਂ ਅਸੀਂ ਕਿਉਂ ਨਾ ਹੋਈਏ ਕਿਸੇ ਦਿਨ ਨੂੰ ਅਲੋਪ ਹੋ ਜਾਣਾ ਹੈ ਕਿਸੇ ਦਿਨ ਨੂੰ ਖਤਮ ਹੋ ਜਾਣਾ ਸਾਡੀ ਵਿਚਾਰਧਾਰਾ ਲੰਬੀ ਚੱਲ ਸਕਦੀ ਹੈ ਪਰ ਲਮੇਰਾ ਰਸਤਾ ਸਦੀਵ ਰਸਤਾ ਕੇਵਲ ਉਹੀ ਹੈ ਜਿਹੜਾ ਆਤਪੂਰਨ ਮਦਪੂਰਨ ਅੰਤਪੂਰਨ ਪਰਮੇਸ਼ਰ ਦੇ ਨਾਲ ਜੋੜਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਨਾਲ ਜੋੜ ਕੇ ਆਪਣੀ ਪੰਥ ਸਰਜੀਤੀ ਦੀ ਗੱਲ ਕਰੀਏ ਮੈਂ ਅਖੀਰ ਦੇ ਵਿੱਚ ਬੇਨਤੀ ਕਰਦੀ ਅਪੀਲ ਕਰਦੀ ਹੋਈ ਮੇਰੀਆਂ ਭੈਣਾਂ ਵੀ ਬੈਠੀਆਂ ਨੇ ਮੈਂ ਆਪਣੀਆਂ ਭੈਣਾਂ ਨੂੰ ਵੀ ਕਹਿਣਾ ਚਾਹੁੰਦੀ ਆ ਭੈਣੋ ਸੰਭਾਲੋ ਆਪਣੇ ਪਰਿਵਾਰਾਂ ਨੂੰ ਆਪਣੇ ਪੰਥ ਨੂੰ ਸੁਧਾਰੋ ਮੈਨੂੰ ਯਾਦ ਆ ਭਾਵੇਂ ਅਸੀਂ ਛੋਟੇ ਸੀ ਜਦੋਂ ਧਰਮ ਜਦ ਮੋਰਚਾ ਲੱਗਿਆ ਸੀ ਬੀਬੀਆਂ ਦੀ ਸ਼ਮੂਲੀਅਤ ਬਰੋਬਰ ਤੇ ਸੀ ਜਦੋਂ ਭਾਈ ਕਾਲੀਆਂ ਪੱਟੀਆਂ ਬਨ ਕੇ ਗ੍ਰਿਫਤਾਰੀਆਂ ਦੇਣ ਲਈ ਜੇਲਾਂ ਵਿੱਚ ਜਾਂਦੇ ਸਨ ਮੰਜੀ ਸਾਹਿਬ ਤੋਂ ਤੋਰਿਆ ਜਾਂਦੇ ਸੀ ਜਿੱਥੇ ਗ੍ਰਿਫਤਾਰੀਆਂ ਦੇਣ ਲਈ ਉਸ ਸਮੇਂ ਬੀਬੀਆਂ ਦੀ ਸ਼ਮੂਲੀਅਤ ਨੇ ਵੀ ਆਪਣਾ ਪੂਰਾ ਯੋਗਦਾਨ ਪਾਇਆ ਸੀ ਮਾਈ ਭਾਗੋ ਦੀ ਉਹ ਵਾਰਸੋ ਅੱਜ ਊੜਾ ਤੇ ਜੂੜਾ ਤੁਹਾਡੇ ਹੱਥ ਵਿੱਚ ਹੈ ਇਸ ਨੂੰ ਤੁਸੀਂ ਆਪਣੇ ਘਰਾਂ ਤੋਂ ਸੰਭਾਲਣਾ ਹੈ ਆਪਣਾ ਸ਼ਮੂਲੀਅਤ ਦੇ ਕੇ ਪੰਥ ਦੀ ਸਰਜੀਤੀ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਵੀ ਪਾਓ ਤੇ ਮੈਂ ਪੰਥਦਰਦੀਆਂ ਨੂੰ ਅਪੀਲ ਕਰਦੀਆਂ ਬੇਨਤੀ ਕਰਦੀਆਂ ਆਓ ਕੌਮ ਨੂੰ ਇੱਕ ਨਵਾਂ ਏਜੰਡਾ ਦਈਏ ਭਰਤੀ ਦੀ ਕੋਈ ਚਿੰਤਾ ਨਹੀਂ ਇਹ ਸਿਰਾਂ ਦੇ ਸਮੁੰਦਰ ਇਹ ਦਸਤਾਰਾਂ ਦੇ ਹੜ ਅਸੀਂ ਜਿੱਥੇ ਵੀ ਜਾਂਦੇ ਹਾਂ ਲੋਕੀ ਅੱਖਾਂ ਵਿਸ਼ਾ ਕੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਾਂ ਦੀ ਜੋ ਸਤਕਾਰ ਮਾਣ ਦਿੰਦੇ ਨੇ ਉਹ ਕਹਿਣ ਕਰਨ ਤੋਂ ਪਣੇ ਪਰੇ ਹੈ ਲੱਖਾਂ ਦੀ ਗਿਣਤੀ ਦੇ ਵਿੱਚ ਪਰਤੀ ਹੋ ਚੁੱਕੀ ਹੈ ਅਜੇ ਵੀ ਜਾਰੀ ਹੈ ਆ 1 ਜੂਨ ਤੋਂ ਲੈ ਕੇ 10 ਜੂਨ ਤੱਕ ਅਸੀਂ ਜੋ ਸ਼ਹੀਦੀ ਦਿਹਾੜੇ ਕੱਲੂਕਾਰੇ ਦਿਵਸ ਹੋਣੇ ਨੇ ਉਹਨਾਂ ਨੂੰ ਅਸੀਂ ਗੁਰਮਤ ਮਰਯਾਦਾ ਅਨੁਸਾਰ ਵਿਰਾਗਮਈ ਦਿਹਾੜਿਆਂ ਦੇ ਵਿੱਚ ਕੋਈ ਐਕਟੀਵਿਟੀ ਨਹੀਂ ਕਰਨੀ ਇਸ ਕਰਕੇ ਅਖੀਰਲੀ ਡੇਟ 18 ਜੂਨ ਨੂੰ ਦਿੱਤੀ ਗਈ ਹੈ ਤਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮੇ ਦੀ ਪੈਰੀ ਫਰੀ ਦੇ ਵਿੱਚ ਰਹਿ ਕੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਛਾ ਮੇਰ ਕਰਨ ਸਾਡੇ ਤੋਂ ਆਪਣੀਆਂ ਸਵਾਵਾਂ ਆਪ ਲੈ ਲੈਣ ਉੱਥੇ ਮੈਂ ਸਿੱਖ ਬੁੱਧੀ ਜੀਵੀਆਂ ਭਾਵੇਂ ਉਹ ਕਿਸੇ ਸਟੇਟਸ ਤੇ ਬੈਠੇ ਨੇ ਭਾਵੇਂ ਉਹ ਕਿਸੇ ਵੀ ਜੋ ਸਭਾ ਸੁਸਾਇਟੀ ਸੇਵਾ ਵਿੱਚ ਸਵਾਵਾਂ ਨਭਾ ਰਹੇ ਨੇ ਜਾਂ ਕਿਸੇ ਹੋਰ ਅਹੁਦੇ ਤੇ ਬੈਠੇ ਨੇ ਆਓ ਮੈਂ ਪੰਥਦਰਦੀਆਂ ਨੂੰ ਬੇਨਤੀ ਵੀ ਕਰਦੀਆਂ ਅਪੀਲ ਵੀ ਕਰਦੀਆਂ ਇੱਕ ਸਾਂਝੇ ਪਲੇਟਫਾਰਮ ਤੇ ਇਕੱਠੇ ਹੋਈਏ ਸਿਰ ਜੋੜ ਕੇ ਬੈਠੀਏ ਕੌਮ ਦੀ ਤਰਾਸਤੀ ਦੀ ਆਤਮ ਚਿੰਤਨ ਕਰੀਏ ਤੇ ਕੌਮ ਦੀ ਨੌਜਵਾਨੀ ਨੂੰ ਇੱਕ ਨਵਾਂ ਏਜੰਡਾ ਦਈਏ ਇੱਕ ਨਵਾਂ ਪਲੇਟਫਾਰਮ ਸਿਰਜੀਏ ਇਕਤਾ ਕਰਕੇ ਪੰਥ ਦੀ ਸਰਜੀਤੀ ਵਾਲੇ ਇੱਕ ਵੱਖਰੇ ਤੇ ਨਵੇਂ ਕਦਮ ਵਧਾਈਏ ਸੋ ਮੈਂ ਇਤਨੀਆਂ ਕੋ ਬੇਨਤੀਆਂ ਕਰਦੀ ਹੋਈ ਜਿੱਥੇ ਪ੍ਰਬੰਧਕਾਂ ਦੀ ਧੰਨਵਾਦ ਹਾਂ ਉਥੇ ਕੋਟਨ ਕੋਟ ਧੰਨਵਾਦ ਕਰਦੀ ਹਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵੱਲੋਂ ਸਾਜੇ ਹੋਏ ਸਮੁੱਚੇ ਪੰਥ ਦਾ ਸਾਧ ਸੰਗਤ ਦਾ ਕਿ ਤੁਸੀਂ ਤੁਹਾਡੇ ਵੱਲੋਂ ਮਿਲਦਾ ਹੋਇਆ ਮਾਨ ਸਤਕਾਰ ਸਾਡੇ ਸਿਰ ਮੱਥੇ ਆਪਾਂ ਰਲ ਮਿਲ ਕੇ ਦਿਨ ਰਾਤ ਇੱਕ ਕਰਕੇ ਰਹਿੰਦੇ ਦਿਨਾਂ ਦੇ ਵਿੱਚ ਜਿਹੜੀ ਬਾਕੀ ਰਹਿ ਗਈ ਭਰਤੀ ਹੁਕਮਨਾਮੇ ਦੀ ਲਾਅ ਵਿੱਚ ਉਹਦੀ ਪੂਰਤੀ ਲਈ ਇਸੇ ਤਰੀਕੇ ਨਾਲ ਅੱਗੇ ਵਧਦੇ ਜਾਈਏ ਕਿਸੇ ਦੁਗਧਾ ਵਿੱਚ ਪੈਣ ਦੀ ਲੋੜ ਨਹੀਂ ਆ ਸੋਸ਼ਲ ਮੀਡੀਆ ਤੇ ਉੜਦੀਆਂ ਫਵਾਹਾਂ ਦੇ ਮਗਰ ਲੱਗਣ ਦੀ ਲੋੜ ਨਹੀਂ ਸਿਹਰਦ ਹੋ ਕੇ ਆਪਣੇ ਕੀਤੇ ਵੱਲ ਵਧਿਏ ਇਹੀ ਸਾਡੀ ਕੌਮ ਨੂੰ ਜੋ ਅਰਦਾਸ ਹੈ ਬੇਨਤੀ ਵੀ ਹੈ ਤੇ ਅਪੀਲ ਵੀ ਹੈ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ